ਬੀਤੇ ਦਿਨੀ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਭਾਰਤ ਤੇ ਪਾਕਿਸਤਾਨ ਵਿੱਚ ਵੱਧ ਰਹੇ ਵਿਵਾਦਾਂ ਦੇ ਚੱਲਦੇ ਦੇਸ਼ ਭਰ ਦੇ ਯਾਤਰੀ ਘਰੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ, ਉੱਥੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਵੀ ਸੰਗਤਾਂ ਦੀ ਆਮਦ ਵਿੱਚ ਕਮੀ ਆਈ ਸੀ ਤੇ ਪਰ ਇਸ ਤੋਂ ਬਾਅਦ ਹੁਣ ਸ਼ਾਮ ਪੰਜ ਵਜੇ ਦੋਵਾਂ ਦੇਸ਼ਾਂ ਦੇ ਯੁੱਧ ਵਿਰਾਮ ਤੋਂ ਬਾਅਦ ਸੱਚਖੰਡ ਪਹੁੰਚੇ ਸ਼ਰਧਾਲੂਆਂ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ ਤੇ ਬਾਣੀ ਦਾ ਵੀ ਆਨੰਦ ਮਾਣਿਆ ਤੇ ਉਹ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕਰਨ ਲਈ ਆਏ ਨੇ।
ਜੀ, ਮੈਂ ਰਣ- ਮੇਰਾ ਨਾਮ ਰਣਜੀਤ ਸਿੰਘ ਹੈ ਤੇ ਮੈਂ ਅੰਮ੍ਰਿਤਸਰ ਏਅਰਪੋਰਟ ਰੋਡ ਦਾ ਰਹਿਣ ਵਾਲਾ ਜੀ। ਬਿਲਕੁਲ ਜੀ, ਜਿਹੜੀ ਸਾਰੀ ਸੰਗਤ ਰੋਜ਼ ਹੀ ਦਰਬਾਰ ਸਾਹਿਬ ਆ ਕੇ ਅਰਦਾਸ ਕਰਦੀ ਹੈ ਕਿ ਖੁੱਲੇ ਖੁੱਲੇ ਦਰਸ਼ਨ ਦੀਦਾਰ ਤੇ ਜਾਣ, ਉਹ ਅੱਜ ਸਾਡੀ ਅਰਦਾਸ ਕਬੂਲ ਹੋਈ ਹੈ। ਅ, ਜਿਹੜਾ ਰਾਤ ਨੂੰ ਇਹ ਮਾਹੌਲ ਬਣਿਆ ਹੋਇਆ ਸੀ ਕਾਫੀ ਮਤਲਬ ਟੈਂਸ ਵਾਲਾ, ਤੇ ਅੱਜ ਉਹ ਖਤਮ ਹੋਇਆ ਤੇ ਸਿੱਖ ਸੰਗਤਾਂ ਦੀ ਅਰਦਾਸ ਪੂਰੀ ਹੋਈ ਹੈ। ਹਾਂਜੀ, ਦੇਖੋ, ਭਾਰਤੀ ਫੌਜ ਪਹਿਲਾਂ ਹੀ ਇੰਨੀ ਤਾਕਤਵਰ ਹੈ ਕਿ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇ ਸਕਦੀ ਸੀ। ਉਹ ਸਾਨੂੰ ਪੂਰਾ ਯਕੀਨ ਸੀ ਬਿਲਕੁਲ ਕਿ ਇਹ ਜਲਦੀ ਖਤਮ ਹੋਏਗਾ, ਬਟ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਇਹ ਅੱਜ ਸੰਗਤਾਂ ਨੂੰ ਜਿਹੜੇ ਦਰਸ਼ਨ ਦੀਦਾਰੇ ਮਿਲੇ ਹੈ ਖੁੱਲੇ, ਉਹਨਾਂ ਮਨ ਬੜਾ ਖੁਸ਼ ਹੈ। ਤੇ ਇੱਕ ਇੱਕ ਦੂਜੀ ਖੁਸ਼ੀ ਇਹ ਵੀ ਹੈ ਕਿ ਸਾਡੀ ਭਾਰਤੀ ਫੌਜ ਨੇ ਬੜਾ ਡਟ ਕੇ ਮੁਕਾਬਲਾ ਕੀਤਾ ਤੇ ਦੁਸ਼ਮਣ ਨੂੰ ਨਾਕਾਮ ਕਰਤਾ। ਬਿਲਕੁਲ, ਦੇਖੋ ਦੇਖੋ ਹਰ ਕੋਈ ਬੰਦਾ ਇਹ ਚਾਹੁੰਦਾ ਹੈ ਕਿ ਦੁਨੀਆ 'ਚ ਅਮਨ ਸ਼ਾਂਤੀ ਰਹੇਗੀ, ਲੋਕਾਂ ਦੇ ਕੰਮਕਾਰ ਚੱਲਣਗੇ, ਹੋਰ ਅ, ਬੱਚਿਆਂ ਨੂੰ ਜਿਸ ਤਰ੍ਹਾਂ ਸਕੂਲ ਬੰਦ ਹੋਏ ਆ, ਸਾਰਾ ਕਾਫੀ ਚੀਜ਼ਾਂ ਦਾ ਫਰਕ ਪੈ ਜਾਂਦਾ। ਜਦੋਂ ਅਮਨ ਸ਼ਾਂਤੀ ਹੁੰਦੀ ਹੈ ਤੇ ਹਰ ਇੱਕ ਬੰਦਾ ਖੁਸ਼ੀ ਨਾਲ ਰਹਿੰਦਾ ਹੈ ਜੀ। ਤਕਰੀਬਨ ਗੁਰੂ ਰਾਮਦਾਸ ਜੀ ਕਿਰਪਾ ਕਰਕੇ, ਆਪਣੀ ਤਰਸ ਕਰਕੇ ਬੁਲਾ ਹੀ ਲੈਂਦੇ ਆ ਤੇ ਫਿਰ ਵੀ ਅੱਜ ਬੜਾ ਮ- ਖੁਸ਼ੀ ਮਨ ਨਾਲ ਆਏ ਆ ਜੀ ਕਿ ਜੇ ਵਾਰ ਖਤਮ ਹੋਈ ਹੈ ਤੇ ਸ਼ੁਕਰਾਨਾ ਕਰੀਏ ਮਹਾਰਾਜ ਦਾ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਜਨੀ, ਮੈਂ ਕਰਤਾਰਪੁਰ ਤੋਂ ਬਿਲੋਂਗ ਕਰਦੀ ਹਾਂ। ਇਹ ਬਹੁਤ ਜ਼ਿਆਦਾ ਵਧੀਆ ਫੈਸਲਾ ਲਿਆ ਸਰਕਾਰ ਨੇ। ਇਹਦੇ ਵਿੱਚ ਇੱਕ ਤਾਂ ਇਹ ਕਿ ਇਕੋਨੋਮੀ ਨੂੰ ਜ਼ਿਆਦਾ ਇਫੈਕਟ ਨਹੀਂ ਆਏਗਾ ਹੁਣ। ਬਾਕੀ ਇਹ ਆ ਕਿ ਅਮ, ਲੋਕਾਂ ਵਿੱਚ ਹੁਣ ਕਾਫੀ ਰਾਹਤ ਮਿਲੇਗੀ ਲੋਕਾਂ ਨੂੰ। ਬਹੁਤ ਡਰੇ ਹੋਏ ਸੀ ਸਾਰੇ ਲੋਕ, ਔਰ ਕਿਉਂਕਿ ਆਮ ਜਨਤਾ ਹੀ ਹੀ ਇਹਦੇ ਵਿੱਚ ਸਫ਼ਰ ਕਰਦੀ ਬਹੁਤ ਜ਼ਿਆਦਾ, ਤਾਂ ਹੁਣ ਰਿਲੈਕਸ ਹੈ ਕਾਫੀ ਸਾਰਾ ਕੁਝ।
ਮੇਰਾ ਨਾਮ ਅਵਤਾਰ ਸਿੰਘ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜੋ ਸਰਕਾਰ ਨੇ ਇਹ ਐਲਾਨ ਕੀਤਾ ਕਿ ਸੀਜ਼ ਫਾਇਰ ਜਿਹੜਾ ਬੰਦ ਕਰ ਦਿੱਤਾ ਗਿਆ, ਉਹਦੇ ਪ੍ਰਤੀ ਸਾਰਿਆਂ ਨੂੰ ਰਾਹਤ ਮਿਲੀ ਹੈ ਤੇ ਅੱਗੇ ਵੀ ਅਸੀਂ ਇਹੀ ਚਾਹਾਂਗੇ ਕਿ ਇਹ ਜੰਗ ਦਾ ਐਲਾਨ ਨਾ ਹੋਵੇ ਤੇ ਜੰਗ ਨਾ ਹੋਵੇ। Thank. ਬਿਲਕੁਲ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਚੀਜ਼ ਦਾ ਫੋਲੋ ਕੀਤਾ ਗਿਆ ਪ੍ਰੋਟੋਕੋਲ ਨੂੰ ਤੇ ਸਾਡੀ ਜਨਤਾ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਆ, ਬਟ ਫਿਰ ਵੀ ਗੌਰਮੈਂਟ ਦੇ ਇਸ ਐਲਾਨ ਦੇ ਨਾਲ ਹੁਣ ਵਾਪਸ ਸਾਰੇ ਆ ਸਕਣਗੇ ਮੱਥਾ ਟੇਕਣ, ਕਿਉਂਕਿ ਸਾਰਾ ਸੇ ਸਾਰਾ ਕੁਝ ਸੇਫ ਆ ਤੇ ਅੱਗੇ ਵੀ ਸੇਫ ਹੀ ਚੱਲਣਾ ਚਾਹੀਦਾ।